ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਨਮਤਾ ਨਗਰ ਆ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾਉਣ ਲੱਗਾ, ਜਰਸੀ ਨਸਲ ਦੀ ਗਾਂ ਵਿਕਾਊ ਆ ਮਿੱਤਰੋ ਇੱਕ। ਦੂਜਾ ਸੂਆ ਵੈੜ ਸੂਈ ਆ, ਕਿੰਨੇ ਦਿਨਾਂ ਦੀ ਸੂਈ ਆ, ਕੀ ਡਿਟੇਲ ਆ, ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਪੂਰੇ।
ਸਿਹਤਾਂ, ਘਰ ਪਰਿਵਾਰ ਵੀਰੇ?
ਪੂਰੀ ਮਹਾਰਾਜ ਦੀ ਕਿਰਪਾ ਬਾਈ।
ਠੀਕ ਆ ਬਾਈ। ਅੱਛਾ ਵੀਰੇ, ਜਿਹੜੀ ਵੈੜ ਵੇਚਣੀ ਆ ਆਪਾਂ, ਕਿੰਨਵਾਂ ਸੂਆ ਸੂਈ ਆ ਇਹ ਬਾਈ?
ਇਹ ਬਾਈ ਤੀਜੇ ਸੂਏ ਹੁਣ ਸੂਈ ਆ ਬਾਈ ਹਜੇ।
ਤੀਜਾ ਸੂਆ ਸੂਈ ਆ ਹੈ।
ਹਾਂ, 7 ਦਿਨ ਹੀ ਹੋਏ ਆ, ਬਲੱਡ ਅਜੇ ਹੁਣ ਆਉਣ ਲੱਗਾ, ਇਹਨੂੰ ਪਾਇਆ ਵੀ ਕੁਛ ਨਹੀਂ ਅਜੇ ਤਾਂ, ਕਾੜੇ ਕੂੜੇ ਹੁਣ ਪਏ।
ਠੀਕ ਆ। ਅੱਛਾ, ਕਿੰਨੀਆਂ ਕੁ ਧਾਰਾਂ 6-7 ਦਿਨਾਂ ਦੀ ਸੂਈ ਥੱਲੇ?
ਇਹ ਧਾਰਾਂ ਬਾਈ ਇਹਦੇ ਹੱਲੇ ਹੈਗਾ 6.5 7 ਲੀਟਰ ਦੁੱਧ ਇੱਕ ਟਾਈਮ।
ਹੁਣ ਤਿਆਰ ਆ ਹੈ।
ਹਾਂ, ਇੱਕ ਟਾਈਮ ਦਾ ਬਾਈ।
ਠੀਕ ਆ। ਇੱਕ ਟਾਈਮ ਦਾ ਕਿ ਦੋਵਾਂ ਟਾਈਮਾਂ? ਇੱਕ ਟਾਈਮ ਦਾ ਇੰਨਾ ਹੈਗਾ, ਯਾਨੀ ਕਿ ਦੋਵਾਂ ਟਾਈਮਾਂ ਦਾ 12 ਕੁ ਕਿਲੋ ਦੁੱਧ ਹੈਗਾ ਤੇਰਾ।
ਹਾਂ, 13 14 ਕਿਲੋ ਕਰ ਦੂਗੀ ਬਾਈ, 12 ਕਿਲੋ ਦਾ ਹੈਗਾ ਨਾ ਮੌਜ ਨਾਲ।
ਠੀਕ ਆ ਬਾਈ। ਤੇ ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਐਵੇਂ ਬਾਈ ਫੁੱਲ ਓਕੇ ਆ, ਜਮਾ ਸੀਲ ਆ, ਐ ਕੋਈ ਚੱਕਰ ਹੀ ਨਹੀਂ ਲੈ।
ਠੀਕ ਆ ਬਾਈ। ਲੈ ਅੱਛਾ, ਵੱਛਾ ਆ ਗਿਆ ਇਹਦੇ ਮਗਰ ਕੇ ਵੱਛੀ ਬਾਈ?
ਇਹਦੇ ਬਾਈ ਮਗਰ ਵੱਛਾ, ਉਹਦੇ ਨਾੜੂਆ ਲੱਗਾ ਵਾ ਹਜੇ ਨਾਲ, ਆਪਾਂ ਐਵੇਂ ਕਿਸੇ ਨੂੰ ਝੂਠ ਮਾਰ ਕੇ ਨਹੀਂ ਦੇਣੀ।
ਠੀਕ ਆ ਬਾਈ, ਠੀਕ ਆ। ਅੱਛਾ, ਰੇਟ ਕੀ ਰਹੂਗਾ ਵੀਰੇ ਦੇਣ ਲੈਣ ਵਾਲਾ?
ਇਹਦਾ ਬਾਈ ਰੇਟ ਤਾਂ 38,000 ਵਿੱਚੋਂ ਮਾਨ ਤਾਨ ਕਰ ਦਿਆਂਗੇ ਬੰਦਿਆਂ ਦਾ ਆਇਆ ਦਾ ਆਪਾਂ।
ਠੀਕ ਆ ਬਾਈ। ਕੱਢੀ ਬਾਹਰੋਂ ਤੋਰੀ ਵੀਰੇ, ਖੋਲੀ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ। ਮੰਨ ਲਓ ਤੁਸੀਂ 6.5 7 ਕਿਲੋ ਦੁੱਧ ਜਿਹੜਾ 6 ਕਿਲੋ ਰੱਖੋ ਤੁਸੀਂ ਖੁੱਲਾ ਡੁੱਲਾ ਜਿਹੜਾ ਡੰਗ ਦਾ, ਇਹਦੇ ਥੱਲੇ ਦੋਵਾਂ ਡੰਗਾਂ ਦਾ ਨਾ ਗਿਣ ਲਿਆ ਜੇ। 12 ਕਿਲੋ ਦੁੱਧ ਖੁੱਲਾ ਡੁੱਲਾ, ਚਵਾਈ ਦੀ ਓਕੇ ਦੀ ਰਿਪੋਰਟ ਆ ਜਮਾਂ। ਮਗਰ ਵੱਛਾ ਆ ਗਿਆ ਇਹਦੇ, ਥੋੜੇ ਜਿਹੇ ਫਿੱਕੇ ਅੰਗ ਦੇ ਵਿੱਚ ਆ, ਬਾਕੀ ਅੰਗਾਂ ਆਰਾਂ ਦੀ ਚੰਗੀ ਆ ਵੈੜ। ਮਗਰ ਵੱਛਾ ਇਹਦੇ ਮਿੱਤਰੋ, ਜਰਸੀ ਨਸਲ ਦੇ ਵਿੱਚ ਪੈਂਦੀ ਆ। ਪੂਰਾ ਖਾ ਪੀ ਕੇ 13 14 ਕਿਲੋ ਦੁੱਧ ਖੁੱਲਾ ਡੁੱਲਾ ਦਈ ਜਾਊਗੀ ਆਪਾਂ।
ਹਜੇ ਬਲੱਡ ਵੀ ਹੁਣ ਤੁਰਿਆ ਇਹਦੇ।
ਹਾਂ, ਨੰਬਰ ਵੀਰੇ ਸਾਂਝਾ ਕਰੀ ਇੱਕ ਵਾਰੀ ਭਰਾ
95924 00541 ਬਾਈ,
ਜੀ। 95924 00।
541 ਬਾਈ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਮਿੱਤਰੋ ਰਾਬਤਾ ਕਾਇਮ।
ਬਾਈ ਆ।
ਤੇ ਮਾਲਾ ਕਲਾਂ ਦੇ ਵਿੱਚ ਕੁਲਦੀਪ ਸਟੂਡੀਓ ਦੇ ਬਿਲਕੁਲ ਸਾਹਮਣੇ ਬਾਈ ਹੁਣਾਂ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਬਾਈ ਹੁਣਾਂ ਨਾਲ ਕਰਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।